ਤੇ ਉਹਨਾਂ ਨੇ ਬਹੁਤ ਹੀ ਸਿਸਟਮਿਕ ਅੰਗ ਨਾਲ ਸਾਡੇ ਮੱਡੀਆਂ ਦੇ ਵਿੱਚ ਫਤਿਹਗੜ੍ਹ ਜ਼ਿਲ੍ਹੇ ਵਿੱਚ ਕੋਈ ਦਿੱਕਤ ਨਹੀਂ ਆਈਗੀ ਨਾ ਕੋਈ ਬਾਰਦਾਨੇ ਦੀ ਲਿਫਟਿੰਗ ਵਧੀਆ ਹੋਈ ਹੈ ਕੋਈ ਘਾਟ ਨਹੀਂ ਅਸੀਂ ਅੱਜ 22 ਸਾਲਾਂ ਬਾਅਦ ਇਹ ਆਇਆ ਜਾ ਕੰਮ ਹੋਇਆ ਜੀ ਮੈਡਨ ਦਾ ਬਹੁਤ-ਬਹੁਤ ਧੰਨਵਾਦ ਇੱਤਾਂ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਹੈ ਇਸ ਵਾਰ ਦਾ ਜਿਹੜਾ ਰਬੀ ਮਾਰਕੀਟਿੰਗ ਸੀਜ਼ਨ 2025 ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਹੀ ਸੁਚੇਤੰਗ ਢੰਗ ਨਾਲ ਨਿਭਰੇ ਜਾੜਿਆ ਗਿਆ ਹੈ ਜ਼ਿਲ੍ਹਾ ਫਤੇਗੜ ਸਬਜ਼ਕ ਕਨਿਗਦੇ ਸੀਜ਼ਨ ਦੌਰਾਨ ਪ੍ਰਸ਼ਾਸਨ ਵੱਲੋਂ ਵਧੀਆ ਕਾਰਗੁਜ਼ਾਰੀ ਕਰਨ ਤੇ ਆਰਟੀਆ ਐਸੋਸੀਏਸ਼ਨ ਦੇ ਸੂਬੇ ਦੇ ਮੀਤ ਪ੍ਰਧਾਨ ਸਾਧੂ ਰਾਮ ਪਟਮਾਜਰਾ ਦੀ ਅਗਵਾਈ ਚ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰ다 ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਇਸ ਮੌਕੇ ਆਰਟੀਆ ਐਸੋਸੀਏਸ਼ਨ ਦੇ ਸੂਬੇ ਦੇ ਮੀਤ ਪ੍ਰਧਾਨ ਸਾਧੂ ਰਾਮ ਪਟਮਾਜਰਾ ਸਰਹੰਦ ਮੰਡੀ ਦੇ ਪ੍ਰਧਾਨ ترਸੀਮ ਸਿੰਘ ਉਪਲ ਮੁੱਲੇਵਾਲ ਮੰਡੀ ਦੇ ਪ੍ਰਧਾਨ ਰਾਜੇਸ਼ ਉਪਲ ਤੇ ਚਰਨਾਥਲ ਮੰਡੀ ਦੇ ਪ੍ਰਧਾਨ ਅਪਤਾਰ ਸਿੰਘ ਠੇਕੇਦਾਰ ਨੇ ਕਿਹਾ ਕਿ ਇਸ ਦੌਰਾਨ ਕਣਕ ਦੇ ਸੀਜ਼ਨ ਦੌਰਾਨ ਮੰਡੀਆਂ ਚ ਉਹਨਾਂ ਨੂੰ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ ਸੀਜ਼ਨ ਦੌਰਾਨ ਮੰਡੀ ਦੇ ਠੀਕ ਪ੍ਰਬੰਧ ਸਨ ਤੇ ਕੋਈ ਵੀ ਦਿੱਕਤ ਨਹੀਂ ਹੋਈ ਦੂਜੇ ਪਾਸੇ ਡਿਪਟੀ ਕਮਿਸ਼ਨਰ ਦਾ ਇਸ ਸਬੰਧੀ ਕੀ ਕਹਿਣਾ ਆ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ ਅਸੀਂ ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਜੋ ਕਣਕ ਦਾ ਕੰਮ ਹੁਣ ਮੁਕੰਮਲ ਹੋਇਆ ਬਹੁਤ ਵਧੀਆ ਖਰੀਦ ਹੋਈ ਆ ਵਧੀਆ ਲਿਫਟਿੰਗ ਹੋਈ ਆ ਅਸੀਂ ਮੈਡਮ ਡੀਸੀ ਦਾ ਅੱਜ ਧੰਨਵਾਦ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਮੇਰੇ ਨਾਲ ਆਏ ਸਾਡੇ ਸਰੰਦ ਮੱਡੀ ਦੇ ਪ੍ਰਧਾਨ ਪਰਸ਼ੇ ਮੁੱਖਲ ਜੀ ਅਵਤਾਰ ਸਿੰਘ ਠੇਕੇਦਾਰ ਚਨਸਲ ਤੇ ਪ੍ਰਧਾਨ ਰਜੇਸ਼ ਉਪਲ ਜੀ ਮੂਲੇਵਰਦ ਬਣਾ ਸਾਡੇ ਨਾਲ ਲੜ ਕੇ ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਿਆ ਇਹਨਾਂ ਦਾ ਤੇ ਉਹਨਾਂ ਨੇ ਬਹੁਤ ਹੀ ਸਿਸਟਮ ਦੇ ਢੰਗ ਨਾਲ ਸਾਡੇ ਮੱਡੀਆਂ ਦੇ ਵਿੱਚ ਫਤਗੜ ਜਿਲ੍ਹੇ ਵਿੱਚ ਕੋਈ ਦਿੱਕਤ ਨਹੀਂ ਆਈਗੀ ਨਾ ਕੋਈ ਬਾਰਦਾਨੇ ਦੀ ਲਿਫਟਿੰਗ ਵਧੀਆ ਹੋਈ ਹੈ ਕੋਈ ਘਾਟ ਨਹੀਂ ਹੈਗੀ ਅਸੀਂ ਅੱਜ 23 ਸਾਲਾਂ ਬਾਅਦ ਇਹ ਹਜੇ ਕੰਮ ਹੋਇਆ ਸੀ ਮੈਡਮ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਤੇ ਉਹਨਾਂ ਨੂੰ ਅਸੀਂ ਸਨਮਾਨਤ ਵੀ ਕੀਤਾ ਇਸ ਵਾਰ ਦਾ ਜਿਹੜਾ ਰਬੀ ਮਾਰਕੀਟਿੰਗ ਸੀਜ਼ਨ 2025 ਹੈ ਜ਼ਿਲ੍ਹਾ ਫਤਿਹਗੜ ਸਾਹਿਬ ਵਿੱਚ ਬਹੁਤ ਹੀ ਸੁਚੱਜੇ ਤੰਗ ਟੰਗ ਨਾਲ ਨਿਪਰੇ ਚਾੜਿਆ ਗਿਆ ਹੈ ਇਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਸਹਿਯੋਗ ਆੜਤੀਆ ਸਹਿਬਾਨ ਦਾ ਮੰਡੀ ਲੇਬਰ ਦਾ ਹਰ ਕੁਆਟਰ ਤੋਂ ਹੀ ਸਾਨੂੰ ਪੂਰਾ ਸਹਿਯੋਗ ਮਿਲਿਆ ਹੈ ਤੇ ਬਹੁਤ ਹੀ ਪੀਸਫੁਲੀ ਬਿਨਾਂ ਕਿਸੇ ਟਾਈਪ ਦੇ ਧਰਨੇ ਤੋਂ ਬਿਨਾਂ ਕੋਈ ਪ੍ਰੋਬਲਮ ਆਏ ਅਸੀਂ ਨੇਪਰੇ ਚੜ੍ਹ ਲਿਆ ਤੇ ਇਸ ਲਈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਖਾਸ ਤੌਰ ਤੇ ਆੜਤੀ ਐਸੋਸੀਏਸ਼ਨ ਦਾ ਤੇ ਉਹਨਾਂ ਨੇ ਬਹੁਤ ਹੀ ਜੀਅਕਾਂ ਨਾਲ ਸਾਡੇ ਮੱਡੀਆਂ ਦੇ ਵਿੱਚ ਫਟੜਕੜ ਜਿਲ੍ਹੇ ਵਿੱਚ ਕੋਈ ਦਿੱਕਤ ਨਹੀਂ ਆਈਗੀ ਨਾ ਕੋਈ ਬਾਰਦਾਨੇ ਦੀ ਲਿਫਟਿੰਗ ਵਧੀਆ ਹੋਈ ਹੈ ਕੋਈ ਘਾਟ ਨਹੀਂ ਅਸੀਂ ਅੱਜ 23 ਸਾਲਾਂ ਬਾਅਦ ਇਹ ਆ ਜਾ ਕੰਮ ਹੋਇਆ ਜੀ ਮੈਡਨ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਹੈ ਇਸ ਵਾਰ ਦਾ ਜਿਹੜਾ ਰਬੀ ਮਾਰਕੀਟਿੰਗ ਸੀਜ਼ਨ 2025 ਹੈ ਜ਼ਿਲ੍ਹਾ ਫਤਿਹਗੜ ਸਾਹਿਬ ਵਿੱਚ ਬਹੁਤ ਹੀ ਸੁਚੇਤੰਗ ਟੰਗ ਟੰਗ ਨਾਲ ਨਿਭਰੇ ਜਾੜਿਆ ਗਿਆ ਹੈ ਜ਼ਿਲ੍ਹਾ ਫਤੇਗੜ ਸਬਜ਼ਕ ਕਨਿਕ ਦੇ ਸੀਜ਼ਨ ਦੌਰਾਨ ਪ੍ਰਸ਼ਾਸਨ ਵੱਲੋਂ ਵਧੀਆ ਕਾਰਗੁਜ਼ਾਰੀ ਕਰਨ ਤੇ ਆਰਟੀਆ ਐਸੋਸੀਏਸ਼ਨ ਦੇ ਸੂਬੇ ਦੇ ਮੀਤ ਪ੍ਰਧਾਨ ਸਾਧੂ ਰਾਮ ਪਟਮਾਜਰਾ ਦੀ ਅਗਵਾਈ ਚ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਇਸ ਮੌਕੇ ਆਰਟੀਆ ਐਸੋਸੀਏਸ਼ਨ ਦੇ ਸੂਬੇ ਦੇ ਮੀਤ ਪ੍ਰਧਾਨ ਸਾਧੂ ਰਾਮ ਪਟਮਾਜਰਾ ਸਰਹੰਦ ਮੰਡੀ ਦੇ ਪ੍ਰਧਾਨ ਤਰਸੇਮ ਸਿੰਘ ਉੱਪਲ ਮੁੱਲੇਵਾਲ ਮੰਡੀ ਦੇ ਪ੍ਰਧਾਨ ਰਾਜੇਸ਼ ਉੱਪਲ ਤੇ ਚਰਨਾਥਲ ਮੰਡੀ ਦੇ ਪ੍ਰਧਾਨ ਅਫਤਾਰ ਸਿੰਘ ਠੇਕੇਦਾਰ ਨੇ ਕਿਹਾ ਕਿ ਇਸ ਦੌਰਾਨ ਕਣਕ ਦੇ ਸੀਜ਼ਨ ਦੌਰਾਨ ਮੰਡੀਆਂ ਚ ਉਹਨਾਂ ਨੂੰ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ ਸੀਜ਼ਨ ਦੌਰਾਨ ਮੰਡੀ ਦੇ ਠੀਕ ਪ੍ਰਬੰਧ ਸਨ ਤੇ ਕੋਈ ਵੀ ਦਿੱਕਤ ਨਹੀਂ ਹੋਈ ਦੂਜੇ ਪਾਸੇ ਡਿਪਟੀ ਕਮਿਸ਼ਨਰ ਦਾ ਇਸ ਸਬੰਧੀ ਕੀ ਕਹਿਣਾ ਆ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ ਅਸੀਂ ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਜੋ ਕਣਕ ਦਾ ਕੰਮ ਹੁਣ ਮੁਕੰਮਲ ਹੋਇਆ ਬਹੁਤ ਵਧੀਆ ਖਰੀਦ ਹੋਈ ਆ ਵਧੀਆ ਲਿਫਟਿੰਗ ਹੋਈ ਆ ਅਸੀਂ ਮੈਡਮ ਡੀਸੀ ਦਾ ਅੱਜ ਧੰਨਵਾਦ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਮੇਰੇ ਨਾਲ ਆਏ ਸਾਡੇ ਸਰੰਦ ਮੜੀ ਦੇ ਪ੍ਰਧਾਨ ਪਰਸ਼ੇ ਮੁਫਲ ਜੀ ਅਵਤਾਰ ਸਿੰਘ ਠੇਕੇਦਾਰ ਚਨਸਲ ਤੇ ਪ੍ਰਧਾਨ ਰਜੇਸ਼ ਉਪਲ ਜੀ ਮੂਲੇਵਰਦ ਬਣਾ ਸਾਰੇ ਰਲ ਕੇ ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਿਆ ਇਹਨਾਂ ਦਾ ਤੇ ਉਹਨਾਂ ਨੇ ਬਹੁਤ ਹੀ ਸਜੇ ਢੰਗ ਨਾਲ ਸਾਡੇ ਮੜੀਆਂ ਦੇ ਵਿੱਚ ਫਟੜ ਘੜ ਜਿਲ੍ਹੇ ਵਿੱਚ ਕੋਈ ਦਿੱਕਤ ਨਹੀਂ ਆਈਗੀ ਨਾ ਕੋਈ ਬਾਰਦਾਨੇ ਦੀ ਲਿਫਟਿੰਗ ਵਧੀਆ ਹੋਈ ਹੈ ਕੋਈ ਘਾਟ ਨਹੀਂ ਹੈਗੀ ਅਸੀਂ ਅੱਜ 23 ਸਾਲਾਂ ਬਾਅਦ ਇਹ ਹਜੇ ਕੰਮ ਹੋਇਆ ਸੀ ਮੈਡਮ ਦਾ ਬਹੁਤ ਬਹੁਤ ਧੰਨਵਾਦ ਪਿੱਤਾ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਤੇ ਉਹਨਾਂ ਨੂੰ ਅਸੀਂ ਸਨਮਾਨਤ ਵੀ ਕੀਤਾ ਇਸ ਵਾਰ ਦਾ ਜਿਹੜਾ ਰਬੀ ਮਾਰਕੀਟਿੰਗ ਸੀਜ਼ਨ 2025 ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਹੀ ਸੁਚੇਤੰਗ ਟੰਗ ਨਾਲ ਲੇਬਰੇ ਚੜਾਇਆ ਗਿਆ ਹੈ ਇਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਸਹਿਯੋਗ ਆੜਤੀਆ ਸਾਹਿਬਾਨ ਦਾ ਮੰਡੀ ਲੇਬਰ ਦਾ ਹਰ ਕੁਆਟਰ ਤੋਂ ਹੀ ਸਾਨੂੰ ਪੂਰਾ ਸਹਿਯੋਗ ਮਿਲਿਆ ਹੈ ਤੇ ਬਹੁਤ ਹੀ ਪੀਸਫੁਲੀ ਬਿਨਾਂ ਕਿਸੇ ਟਾਈਪ ਦੇ ਧਰਨੇ ਤੋਂ ਬਿਨਾਂ ਕੋਈ ਪ੍ਰੋਬਲਮ ਆਏ ਅਸੀਂ ਨੇਪਰੇ ਚੜ੍ਹ ਲਿਆ ਹੈ ਤੇ ਇਸ ਲਈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਖਾਸ ਤੌਰ ਤੇ ਆੜਤੀ ਐਸੋਸੀਏਸ਼ਨ ਦਾ